ਹਾਂਜੀ ਬੇਟਾ, ਗੁੱਡ ਮਾਰਨਿੰਗ। ਇਹਨਾਂ ਨੇ ਬੜਾ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਕੁਝ ਗੱਲਾਂ ਦੱਸੀਆਂ ਨੇਗੀਆਂ, ਜਿਨ੍ਹਾਂ ਪ੍ਰਤੀ ਸਾਨੂੰ ਸਰਕਾਰ ਵੀ ਬੜਾ ਅਵੇਅਰ ਕਰ ਰਹੀ ਹੈ। ਇੱਕ ਮੁਹਿੰਮ ਵੀ ਚਲਾਈ ਹੋਈ ਹੈ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ। ਤਾਂ ਇਹਦਾ ਜਿਹੜਾ ਤਰੀਕਾ ਹੈ ਉਹ ਬੜਾ ਵਧੀਆ ਹੈ, ਬੜਾ ਸਮਝਾਉਣ ਵਾਲਾ ਤਰੀਕਾ ਹੈ। ਐਕਟਿੰਗ ਕਰਕੇ ਕਿਸੇ ਚੀਜ਼ ਨੂੰ ਬੜੇ ਅੱਛੇ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ। ਤੇ ਜੋ ਕਹਾਣੀ ਇਹਨਾਂ ਨੇ ਦੱਸੀ ਹੈ ਉਹ ਸਾਡੇ ਆਲੇ ਦੁਆਲੇ, ਸਾਡੇ ਸਮਾਜ ਹਰ ਟਾਈਮ ਵਾਪਰ ਰਹੀ ਹੈ। ਜਿਹੜੀ ਇਹ ਪੈਸੇ ਮੰਗਣ ਵਾਲੀ ਗੱਲ ਦੱਸੀ ਹੈ, ਥਾਂ ਥਾਂ ਅਸੀਂ ਬੱਸ ਸਟੈਂਡ 'ਤੇ ਦੇਖਦੇ ਹਾਂ, ਨਸ਼ਈ ਲੋਕ ਨੇ, ਪੈਸੇ ਮੰਗ ਰਹੇ ਨੇਗੇ, ਨਸ਼ਾ ਕਰ ਰਹੇ ਨੇਗੇ, ਆਪਣੇ ਆਪ ਨੂੰ ਬਰਬਾਦ ਵੀ ਕਰ ਰਹੇ ਨੇ ਤੇ ਸਮਾਜ ਨੂੰ ਬਰਬਾਦ ਵੀ ਕਰ ਰਹੇ ਨੇ। ਇਹ ਬਿਲਕੁਲ ਇਹਨਾਂ ਦੀ ਗੱਲ ਸਹੀ ਹੈਗੀ। ਇਹ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਸੋਚਿਆ ਕਦੇ? ਸ਼ਾਬਾਸ਼। ਅਸੀਂ ਨਸ਼ੇ ਤੋਂ ਬਚ ਕਿਵੇਂ ਸਕਦੇ ਹਾਂ? ਦੇਖੋ, ਕਹਿਣਾ ਸੌਖਾ ਹੈ ਕਿ ਨਸ਼ੇ ਤੋਂ ਬਚੋ। ਮੈਂ ਵੀ ਲੈਕਚਰ ਦੇਵਾਂਗਾ, ਇਹਨਾਂ ਨੇ ਵੀ ਲੈਕਚਰ ਦਿੱਤਾ ਹੈ, ਸਾਰਾ ਸੰਸਾਰ ਲੱਗਿਆ ਹੋਇਆ ਸਮਝਾਉਣ ਨੂੰ, ਪੋਸਟਰ ਲੱਗੇ ਹੋਏ ਨੇ। ਬਚਣ ਦਾ ਫਸਟ ਸਟੈਪ ਕੀ ਹੈ? ਬਚਿਆ ਕਿਵੇਂ ਜਾ ਸਕਦਾ? ਕੀ ਇਹਨਾਂ ਗੱਲਾਂ ਬਾਤਾਂ ਅਸੀਂ ਬਚ ਜਾਂਗੇ? ਸਿੱਖਿਆ ਕੀ ਹੈ? ਸ਼ਾਬਾਸ਼। ਬਚਣ ਵਾਸਤੇ ਨੂੰ ਕੀ ਕਰਨਾ ਪਊਗਾ? ਪਤਾ ਤਾਂ ਸਾਰੇ ਨਸ਼ਾ ਮਾੜਾ ਹੈ। ਪਹਿਲਾ ਸਟੈਪ ਇਹੀ ਹੈ ਕਿ ਜਦੋਂ ਸਟਾਰਟਿੰਗ ਹੈ ਨਾ, ਜਿਹੜੀ ਸਾਡੀ ਕੰਪਨੀ ਹੈ, ਉਸ ਨੂੰ ਅਸੀਂ ਅਵੋਇਡ ਕਰਨਾ। ਜਿੱਥੋਂ ਸਟਾਰਟਿੰਗ ਹੁੰਦੀ ਹੈ, ਸਟਾਰਟਿੰਗ ਕਦੇ ਵੀ ਨਸ਼ੇ ਦੀ ਆਪਣੇ ਆਪ 'ਚ ਨਹੀਂ ਹੁੰਦੀ। ਸਾਡਾ ਕੋਈ ਸਾਥੀ ਸੰਗੀ ਹੁੰਦਾ ਹੈ ਜਿਹੜਾ ਸਾਨੂੰ ਗਾਈਡ ਕਰਦਾ ਉਧਰ ਨੂੰ ਕਿ ਇਹਨੂੰ ਕਰਕੇ ਦੇਖੋ, ਠੀਕ ਹੈ, ਜਾਂ ਇੱਕ ਵਾਰੀ ਜਾਂ ਦੋ ਵਾਰੀ ਜਾਂ ਕੋਈ ਡਰਿੰਕ ਹੈ ਉਹਨੂੰ ਲੈ ਕੇ ਦੇਖੋ, ਫਿਰ ਪਤਾ ਲੱਗੂਗਾ ਕੀ ਆਨੰਦ ਆਉਂਦਾ। ਜਦੋਂ ਅਸੀਂ ਉਹ ਪਹਿਲਾ ਸਟੈਪ ਪੱਟ ਲਿਆ, ਫਿਰ ਅਸੀਂ ਉਸ ਯਾਤਰਾ ਤੇ ਚੱਲ ਪਾਣੇ ਹੈਗੇ, ਠੀਕ ਹੈ ਨਾ? ਤਾਂ ਇਹ ਇੱਥੋਂ ਹੀ ਸਟਾਰਟਿੰਗ ਹੈ। ਜਿਹੜੇ ਬੱਚੇ ਨੇ, ਇਹਨਾਂ ਨੂੰ ਜ਼ਰੂਰ ਅਜਿਹੇ ਬੱਚਿਆਂ ਦੀ ਕੰਪਨੀ ਤੋਂ ਦੂਰ ਰਹਿਣਾ ਚਾਹੀਦਾ, ਛੋਟੇ ਬੱਚਿਆਂ ਨੂੰ ਵੀ, ਵੱਡੇ ਬੱਚਿਆਂ ਨੂੰ ਵੀ। ਜੇ ਕੋਈ ਤੁਹਾਨੂੰ ਲੱਗਦਾ ਆਂਢ ਗੁਆਂਢ 'ਚ ਹੈ, ਸਾਡਾ ਸਾਥੀ ਹੈ, ਕੋਈ ਨਸ਼ਾ ਕਰ ਰਿਹਾ ਹੈਗਾ, ਤਾਂ ਉਸ ਦੇ ਨਾਲ ਕੰਪਨੀ ਛੱਡ ਦਿਓ ਬਸ। ਜੇ ਅਸੀਂ 5-4 ਸਾਲ ਦੂਰ ਰਹਿ ਗਏ, ਫਿਰ ਉਹਨੇ ਸਾਡੀ ਸਮਝ ਡਿਵੈਲਪ ਹੋ ਜਾਂਦੀ ਹੈ, ਅਸੀਂ ਉਸ ਚੀਜ਼ 'ਚੋਂ ਬਚ ਜਾਂਦੇ ਹਾਂ, ਠੀਕ ਹੈ। ਬਾਕੀ ਇੰਸਟਾਗ੍ਰਾਮ ਬਾਰੇ ਬੜਾ ਵਧੀਆ ਦੱਸਿਆ ਕਿ ਸੋਸ਼ਲ ਮੀਡੀਆ ਇਹ ਸਾਡਾ ਟਾਈਮ ਵੀ ਖਰਾਬ ਕਰ ਰਿਹਾ ਹੈ, ਫਿਊਚਰ ਵੀ ਖਰਾਬ ਕਰ ਰਿਹਾ ਹੈ, ਸਾਡੀਆਂ ਆਦਤਾਂ ਵੀ ਖਰਾਬ ਕਰ ਰਿਹਾ। ਮੇਰੇ ਵੱਲੋਂ, ਪੂਰੇ ਸਟਾਫ ਵੱਲੋਂ ਇਹਨਾਂ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ। ਤੇ।
ਬੜਾ ਬੜਾ ਵਧੀਆ ਸਲੀਕਾ ਹੈ। ਕੋਈ ਕਿਉਂਕਿ ਮੈਂ ਜੱਜ ਨਹੀਂ ਕਰ ਸਕਦਾ ਕਿ ਐਕਟਿੰਗ ਕਿਉਂ ਵਧੀਆ ਹੈ। ਜੱਜ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਸਾਰੇ ਬੜੇ ਸ਼ਾਂਤਮਈ ਤਰੀਕੇ ਨਾਲ ਦੇਖ ਰਹੇ ਸੀਗੇ। ਮੈਨੂੰ ਵੀ ਕੰਮ ਸੀਗਾ, ਮੈਂ 2 ਮਿੰਟ ਵਾਸਤੇ ਆਇਆ ਸੀ, ਪਰ ਉਹਦੀ ਐਕਟਿੰਗ ਦੇਖ ਕੇ ਮੈਨੂੰ ਉੱਠਿਆ ਨਹੀਂ ਗਿਆ ਕਿ ਬੜੇ ਵਧੀਆ ਤਰੀਕੇ ਨਾਲ ਐਕਟਿੰਗ ਕੀਤੀ ਹੈ। ਠੀਕ ਹੈ, ਤੇ ਜ਼ਰੂਰ ਇਹ ਆਪਣੇ ਇਸ ਮਿਸ਼ਨ ਨੂੰ ਜਾਰੀ ਰੱਖਣਗੇ। ਪੰਜਾਬ 'ਚ ਇਹਨਾਂ ਦਾ ਵੀ ਯੋਗਦਾਨ ਹੈ ਨਸ਼ਿਆਂ ਵਿਰੁੱਧ, ਤੇ ਜੋ ਸਾਡੇ ਸਟਾਫ ਵੱਲੋਂ ਹੈਲਪ ਹੈ, ਉਹ ਅਸੀਂ ਆਪਣੇ ਬੇਸ ਤੇ ਆਪੀ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ।